ਕਦੀ ਐਸਾ ਨਹੀਂ।
ਮੈਂ ਤੇ ਮੀਡੀਆ ਵਾਲਿਆਂ ਨੂੰ ਕਹੀ ਜਾਨੀ ਕਿ ਬੇਕਸੂਰ ਹੈ, ਜਿਹੜੇ ਜਿਹੜੇ ਕਰਦੇ ਉਹਨਾਂ ਨੂੰ ਫੜੋ।
ਹੂੰ।
ਇਹ ਵਿਚਾਰੇ ਇੰਨੇ ਜੋਗਾ ਨਹੀਂ ਹੈਗੇ, ਐਵੇਂ ਹੀ ਨਿਆਣਾ ਹੈ, ਅਸਾਂ ਕੰਮਾਂ 'ਚ ਕਿਤੇ ਨਹੀਂ। ਉਹ ਵਿਚਾਰਾ ਕਿਤੇ ਅਜੇ ਕਿਸੇ ਪਿੰਡ ਦਾ, ਕਿਸੇ ਸ਼ਹਿਰ ਦਾ, ਬਾਜ਼ਾਰ ਦਾ ਨਹੀਂ ਉਹਨੂੰ ਪਤਾ ਹੈਗਾ।
ਹੂੰ।
ਤੇ ਇੰਨਾ ਕੁਛ ਉਹਦੇ ਨਾਲ ਕਰਦੇ ਪਏ ਨੇ ਹੈ।
ਜੀ।
ਜੇ ਇੰਨੇ ਜੋਗਾ ਹੋਵੇ ਤੇ ਅਸੀਂ ਕੋਠੀਆਂ ਘਰ ਨਾ ਪਾ ਲਈਏ।
ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਗ੍ਰੇਨੇਡ ਹਮਲੇ ਦੇ ਮਾਮਲੇ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਦੋਸ਼ੀ ਦੀ ਪਛਾਣ ਸ਼ਾਦੀਰ ਅਲੀ ਪੁੱਤਰ ਬੁੱਟਨ ਖਾਨ ਵਾਸੀ ਪਿੰਡ ਸੋਲੀਆ, ਸ਼ਹਿਰ ਬਦਾਯੂੰ, ਜ਼ਿਲ੍ਹਾ ਉੱਤਰ ਪ੍ਰਦੇਸ਼ ਵਜੋਂ ਹੋਈ ਹੈ। ਦਰਅਸਲ ਸਾਹਮਣੇ ਆਈ ਨਵੀਂ ਵੀਡੀਓ ਦੇ ਵਿੱਚ ਦੋਸ਼ੀ ਏਟੀਐਮ ਦੇ ਵਿੱਚੋਂ ਪੈਸੇ ਕਢਵਾਉਣ ਤੋਂ ਬਾਅਦ ਆਪਣੇ ਭਰਾ ਦੇ ਨਾਲ ਘਰ ਪੈਸੇ ਰੱਖਣ ਦੇ ਲਈ ਗਿਆ ਸੀ। ਸੀਸੀਟੀਵੀ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਦੋਸ਼ੀ ਦੇ ਇੱਕ ਹੱਥ ਦੇ ਵਿੱਚ ਫੋਨ ਅਤੇ ਦੂਜੇ ਹੱਥ ਦੇ ਵਿੱਚ ਪੈਸੇ ਹਨ। ਉੱਥੇ ਹੀ ਇਸ ਦੌਰਾਨ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਦੋਸ਼ੀ ਹੈਰੀ ਦੀ ਮਾਂ ਅਤੇ ਗੁਆਂਢੀ ਕੈਮਰੇ ਮੂਹਰੇ ਆਏ। ਇਹਨਾਂ ਲੋਕਾਂ ਨੇ ਆਰੋਪ ਲਗਾਇਆ ਕਿ ਉਹਨਾਂ ਦੇ ਪੁੱਤਰ ਨੂੰ ਝੂਠਾ ਫਸਾਇਆ ਗਿਆ। ਉਹਨਾਂ ਦਾ ਪੁੱਤਰ ਘਟਨਾ ਸਮੇਂ ਘਰ ਦੇ ਵਿੱਚ ਹੀ ਮੌਜੂਦ ਸੀ। ਗ੍ਰਿਫਤਾਰ ਮੁਲਜ਼ਮ ਹੈਰੀ ਦੀ ਮਾਂ ਬਬਲੀ ਨੇ ਕਿਹਾ ਕਿ ਉਸ ਰਾਤ ਉਸ ਦੀ ਭੈਣ ਦੇ ਪੁੱਤਰ ਸਤੀਸ਼ ਦਾ ਫੋਨ ਆਇਆ ਸੀ ਤੇ ਸਤੀਸ਼ ਨੇ ਕਿਹਾ ਕਿ ਉਸ ਦੇ ਰਿਕਸ਼ਾ ਦੇ ਵਿੱਚ ਕੋਈ ਸਵਾਰੀ ਬੈਠੀ ਹੈ, ਉਸ ਕੋਲ ਪੈਸੇ ਨਹੀਂ ਨੇ, ਉਹ ਤੈਨੂੰ ਗੂਗਲ ਪੇ ਉੱਤੇ ਪੈਸੇ ਟ੍ਰਾਂਸਫਰ ਕਰੇਗਾ ਤੇ ਉਸ ਨੂੰ ਤੂੰ ਕਢਵਾ ਕੇ ਦੇ ਦੇਵੀਂ। ਉਹ ਪੈਸੇ ਕਢਵਾ ਕੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਘਰ ਵਾਪਸ ਆ ਗਿਆ। ਉਹ ਬਾਰਾਂ ਵਜੇ ਤੋਂ ਪਹਿਲਾਂ ਹੀ ਘਰ ਆ ਗਿਆ ਸੀ ਤੇ ਜਦੋਂ ਵਾਰਦਾਤ ਹੋਈ ਸੀ ਉਸ ਸਮੇਂ ਵੀ ਉਹ ਘਰ ਦੇ ਵਿੱਚ ਹੀ ਮੌਜੂਦ ਸੀ।
ਤੁਸੀਂ ਵੀ ਕਿਸੇ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡਾ ਜਿਹੜਾ ਬੱਚਾ ਹੈ ਉਹ ਬੇਕਸੂਰ ਆ? ਕਦੀ ਐਸਾ ਨਹੀਂ।
ਮੈਂ ਤੇ ਮੀਡੀਆ ਵਾਲਿਆਂ ਨੂੰ ਕਹੀ ਜਾਨੀ ਕਿ ਬੇਕਸੂਰ ਹੈ, ਜਿਹੜੇ ਜਿਹੜੇ ਕਰਦੇ ਉਹਨਾਂ ਨੂੰ ਫੜੋ।
ਹੂੰ।
ਇਹ ਵਿਚਾਰੇ ਇੰਨੇ ਜੋਗਾ ਨਹੀਂ ਹੈਗੇ, ਐਵੇਂ ਹੀ ਨਿਆਣਾ ਹੈ, ਅਸਾਂ ਕੰਮਾਂ 'ਚ ਕਿਤੇ ਨਹੀਂ। ਉਹ ਵਿਚਾਰਾ ਕਿਤੇ ਅਜੇ ਕਿਸੇ ਪਿੰਡ ਦਾ, ਕਿਸੇ ਸ਼ਹਿਰ ਦਾ, ਬਾਜ਼ਾਰ ਦਾ ਨਹੀਂ ਉਹਨੂੰ ਪਤਾ ਹੈਗਾ।
ਹੂੰ।
ਤੇ ਇੰਨਾ ਕੁਛ ਉਹਦੇ ਨਾਲ ਕਰਦੇ ਪਏ ਨੇ ਹੈ।
ਜੀ।
ਜੇ ਇੰਨੇ ਜੋਗਾ ਹੋਵੇ ਤੇ ਅਸੀਂ ਕੋਠੀਆਂ ਘਰ ਨਾ ਪਾ ਲਈਏ ਹੈਂ।
ਹੂੰ।
ਕੋਈ ਪਰਚਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਉਹਦੇ ਉੱਪਰ ਕੋਈ ਏਦਾਂ ਦਾ ਕੋਈ। ਮੈਂ ਤੇ ਮੀਡੀਆ ਵਾਲਿਆਂ ਨੂੰ ਕਹੀ ਜਾਨੀ ਕਿ ਬੇਕਸੂਰ ਹੈ, ਜਿਹੜੇ ਜਿਹੜੇ ਕਰਦੇ ਉਹਨਾਂ ਨੂੰ ਫੜੋ।
ਕਦੀ ਐਸਾ ਨਹੀਂ। ਹੂੰ।
ਇਹ ਵਿਚਾਰੇ ਇੰਨੇ ਜੋਗਾ ਨਹੀਂ ਹੈਗੇ, ਐਵੇਂ ਹੀ ਨਿਆਣਾ ਹੈ, ਅਸਾਂ ਕੰਮਾਂ 'ਚ ਕਿਤੇ ਨਹੀਂ। ਉਹ ਵਿਚਾਰਾ ਕਿਤੇ ਅਜੇ ਕਿਸੇ ਪਿੰਡ ਦਾ, ਕਿਸੇ ਸ਼ਹਿਰ ਦਾ, ਬਾਜ਼ਾਰ ਦਾ ਨਹੀਂ ਉਹਨੂੰ ਪਤਾ ਹੈਗਾ।
ਹੂੰ।
ਤੇ ਇੰਨਾ ਕੁਛ ਉਹਦੇ ਨਾਲ ਕਰਦੇ ਪਏ ਨੇ ਹੈ।
ਜੀ।
ਜੇ ਇੰਨੇ ਜੋਗਾ ਹੋਵੇ ਤੇ ਅਸੀਂ ਕੋਠੀਆਂ ਘਰ ਨਾ ਪਾ ਲਈਏ।
ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਗ੍ਰੇਨੇਡ ਹਮਲੇ ਦੇ ਮਾਮਲੇ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਦੋਸ਼ੀ ਦੀ ਪਛਾਣ ਸ਼ਾਦੀਰ ਅਲੀ ਪੁੱਤਰ ਬੁੱਟਨ ਖਾਨ
ਕਦੀ ਐਸਾ ਨਹੀਂ।
ਮੈਂ ਤੇ ਮੀਡੀਆ ਵਾਲਿਆਂ ਨੂੰ ਕਹੀ ਜਾਨੀ ਕਿ ਬੇਕਸੂਰ ਹੈ, ਜਿਹੜੇ ਜਿਹੜੇ ਕਰਦੇ ਉਹਨਾਂ ਨੂੰ ਫੜੋ।
ਹੂੰ।
ਇਹ ਵਿਚਾਰੇ ਇੰਨੇ ਜੋਗਾ ਨਹੀਂ ਹੈਗੇ, ਐਵੇਂ ਹੀ ਨਿਆਣਾ ਹੈ, ਅਸਾਂ ਕੰਮਾਂ 'ਚ ਕਿਤੇ ਨਹੀਂ। ਉਹ ਵਿਚਾਰਾ ਕਿਤੇ ਅਜੇ ਕਿਸੇ ਪਿੰਡ ਦਾ, ਕਿਸੇ ਸ਼ਹਿਰ ਦਾ, ਬਾਜ਼ਾਰ ਦਾ ਨਹੀਂ ਉਹਨੂੰ ਪਤਾ ਹੈਗਾ।
ਹੂੰ।
ਤੇ ਇੰਨਾ ਕੁਛ ਉਹਦੇ ਨਾਲ ਕਰਦੇ ਪਏ ਨੇ ਹੈ।
ਜੀ।
ਜੇ ਇੰਨੇ ਜੋਗਾ ਹੋਵੇ ਤੇ ਅਸੀਂ ਕੋਠੀਆਂ ਘਰ ਨਾ ਪਾ ਲਈਏ।
ਭਾਜਪਾ ਨੇਤਾ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਗ੍ਰਨੇਡ ਹਮਲੇ ਦੇ ਮਾਮਲੇ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਦੋਸ਼ੀ ਦੀ ਪਛਾਣ ਸ਼ਾਦੀਰ ਅਲੀ ਪੁੱਤਰ ਬੁੱਟਨ ਖਾਨ ਵਾਸੀ ਪਿੰਡ ਸੋਲੀਆ, ਸ਼ਹਿਰ ਬਦਾਯੂੰ, ਜ਼ਿਲ੍ਹਾ ਉੱਤਰ ਪ੍ਰਦੇਸ਼ ਵਜੋਂ ਹੋਈ ਹੈ। ਦਰਅਸਲ ਸਾਹਮਣੇ ਆਈ ਨਵੀਂ ਵੀਡੀਓ ਦੇ ਵਿੱਚ ਦੋਸ਼ੀ ਏਟੀਐਮ ਦੇ ਵਿੱਚੋਂ ਪੈਸੇ ਕਢਵਾਉਣ ਤੋਂ ਬਾਅਦ ਆਪਣੇ ਭਰਾ ਦੇ ਨਾਲ ਘਰ ਪੈਸੇ ਰੱਖਣ ਦੇ ਲਈ ਗਿਆ ਸੀ। ਸੀਸੀਟੀਵੀ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਦੋਸ਼ੀ ਦੇ ਇੱਕ ਹੱਥ ਦੇ ਵਿੱਚ ਫੋਨ ਅਤੇ ਦੂਜੇ ਹੱਥ ਦੇ ਵਿੱਚ ਪੈਸੇ ਹਨ। ਉੱਥੇ ਹੀ ਇਸ ਦੌਰਾਨ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਦੋਸ਼ੀ ਹੈਰੀ ਦੀ ਮਾਂ ਅਤੇ ਗੁਆਂਢੀ ਕੈਮਰੇ ਮੂਹਰੇ ਆਏ। ਇਹਨਾਂ ਲੋਕਾਂ ਨੇ ਆਰੋਪ ਲਗਾਇਆ ਕਿ ਉਹਨਾਂ ਦੇ ਪੁੱਤਰ ਨੂੰ ਝੂਠਾ ਫਸਾਇਆ ਗਿਆ। ਉਹਨਾਂ ਦਾ ਪੁੱਤਰ ਘਟਨਾ ਸਮੇਂ ਘਰ ਦੇ ਵਿੱਚ ਹੀ ਮੌਜੂਦ ਸੀ। ਗ੍ਰਿਫਤਾਰ ਮੁਲਜ਼ਮ ਹੈਰੀ ਦੀ ਮਾਂ ਬਬਲੀ ਨੇ ਕਿਹਾ ਕਿ ਉਸ ਰਾਤ ਉਸ ਦੀ ਭੈਣ ਦੇ ਪੁੱਤਰ ਸਤੀਸ਼ ਦਾ ਫੋਨ ਆਇਆ ਸੀ ਤੇ ਸਤੀਸ਼ ਨੇ ਕਿਹਾ ਕਿ ਉਸ ਦੀ ਰਿਕਸ਼ਾ ਦੇ ਵਿੱਚ ਕੋਈ ਸਵਾਰੀ ਬੈਠੀ ਹੈ, ਉਸ ਕੋਲ ਪੈਸੇ ਨਹੀਂ ਨੇ, ਉਹ ਤੈਨੂੰ ਗੂਗਲ ਪੇ ਉੱਤੇ ਪੈਸੇ ਟ੍ਰਾਂਸਫਰ ਕਰੇਗਾ ਤੇ ਉਸ ਨੂੰ ਤੂੰ ਕਢਵਾ ਕੇ ਦੇ ਦੇਵੀਂ। ਉਹ ਪੈਸੇ ਕਢਵਾ ਕੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਘਰ ਵਾਪਸ ਆ ਗਿਆ। ਉਹ ਬਾਰਾਂ ਵਜੇ ਤੋਂ ਪਹਿਲਾਂ ਹੀ ਘਰ ਆ ਗਿਆ ਸੀ ਤੇ ਜਦੋਂ ਵਾਰਦਾਤ ਹੋਈ ਸੀ ਉਸ ਸਮੇਂ ਵੀ ਉਹ ਘਰ ਦੇ ਵਿੱਚ ਹੀ ਮੌਜੂਦ ਸੀ।
ਕੀ ਨਾਮ ਹੈ ਜੀ ਤੁਹਾਡਾ?
ਬਬਲੂ।
ਕਿ ਅਹ, ਤੁਹਾਡੇ ਬੇਟੇ ਦਾ ਕੀ ਨਾਮ ਹੈ?
ਹੈਰੀ।
ਕਿ ਕੀ ਗੱਲ ਹੋਈ ਹੈ ਸਾਰੀ, ਜਿਸ ਦਿਨ ਇਹ ਸਾਰੀ ਘਟਨਾ ਹੋਈ ਹੈ, ਤੇ ਹੈਰੀ ਕਿੱਥੇ ਸੀਗਾ ਜੀ?
ਘਰ 'ਚ ਜੀ।
ਹੂੰ ਤੇ ਰਾਤੀ ਉਸ ਦਿਨ ਗਿਆ ਕਿਤੇ ਹੈਰੀ?
ਨਹੀਂ ਗਿਆ, ਬਸ ਉਹ ਪੈਸੇ ਕਢਾ ਕੇ ਉਹਨੂੰ ਦੇ ਕੇ ਘਰ ਛੱਡ ਗਿਆ ਸੀ। ਉਹ ਫਿਰ ਸਵਾਰੀ ਲੈ ਕੇ ਚਲ ਗਿਆ ਦੂਜਾ ਮੁੰਡਾ।
ਕਿਹਨੂੰ ਪੈਸੇ ਦੇਣ ਗਿਆ ਸੀਗਾ?
ਕੋਈ ਸਵਾਰੀ ਸੀ ਪਿੱਛੇ ਬੈਠੀ, ਉਹ ਕਹਿੰਦੀ ਕਿ ਮੈਨੂੰ ਨਾ ਪੈਸੇ ਲੋੜ ਹੈ, ਮੈਨੂੰ ਮੇਰੇ ਕੋਲ ਕਿਰਾਇਆ ਨਹੀਂ ਹੈਗਾ, ਮੇਰੇ ਮੇਰੇ ਗੂਗਲ ਪੇ ਕਰਾ ਦਿਓ। ਬਸ ਆਹ ਗੱਲ ਹੋਈ ਆ।
ਕਿੰਨੇ ਇੰਨੀ ਗੱਲ ਕਹੀ?
ਉਹ ਜਿਹੜਾ ਬੈਠਾ ਸੀ ਸਵਾਰੀ, ਉਹਦੇ ਫੋਨ ਤੋਂ ਫੋਨ ਆਇਆ ਸੀ। ਉਹ ਜਿਹੜਾ ਸਤੀਸ਼ ਹੈ, ਉਹਦੇ ਕੋਲ ਤਾਂ ਫੋਨ ਹੈ ਨਹੀਂ।
ਹੂੰ
ਹੈਰੀ ਨੂੰ ਉਸ ਬੰਦੇ ਦੇ ਫੋਨ ਤੋਂ ਫੋਨ ਉਹਨਾਂ ਨੇ ਕੀਤਾ ਕਿ ਸਾਨੂੰ ਨਾ ਪੈਸੇ ਕਢਾ ਕੇ ਤੇ ਦੇ ਦੇ ਤੇ ਮੇਰੇ ਇਹ ਕੋਲ ਟੁੱਟੇ ਪੈਸੇ, ਸਵਾਰੀ ਕੋਲ ਕੱਖ ਪੈਸਾ ਨਹੀਂ ਦੇਣੇ ਆ, ਹਨਾ।
ਹੂੰ ਹੂੰ ਹੂੰ
ਉਹ ਪੈਸੇ ਏਟੀਐਮ ਤੋਂ ਕਢਾ ਕੇ ਆ ਗਿਆ, ਉਹ ਘਰ ਛੱਡ ਇੱਥੇ ਸਵਾਰੀ ਲਾ ਗਿਆ, ਉਹ ਮੇਰੇ ਮੁੰਡੇ ਨੂੰ ਲਾ ਕੇ ਮੁੜ ਕੇ ਸਵਾਰੀ ਛੱਡਣ ਚਲੇ ਗਿਆ।
ਸਤੀਸ਼ ਕੀ ਲੱਗਦਾ ਹੈ ਤੁਹਾਡਾ ਜੀ?
ਸਤੀਸ਼ ਮੇਰੀ ਭੈਣ ਦਾ ਮੁੰਡਾ ਹੈ।
ਅੱਛਾ ਜੀ, ਕਿੰਨੇ ਸਮੇਂ ਤੋਂ ਜਿਹੜਾ ਤੁਹਾਡੇ ਘਰੇ ਆਉਂਦਾ ਸੀਗਾ ਸਤੀਸ਼?
ਕਿੰਨੇ ਸਾਲਾਂ ਤੋਂ। ਉਹ ਤੇ ਅਹ, ਜਿੱਦਾਂ ਕਦੇ ਆ ਗਿਆ, ਕਦੇ ਚਲ ਗਿਆ। ਜੰਮਿਆ ਉਹਨਾਂ ਦੇ ਮਾਂ ਡੈਡੀ ਮੰਮੀ ਪੂਰੇ ਹੋ ਗਏ ਸੀ ਨਾ, ਮੈਂ ਹੀ ਪਾਲੇ ਸੀ। ਫਿਰ ਉਹ ਕੈਂਪ 'ਚ ਚਲੇ ਗਿਆ ਸੀ ਜਵਾਨ ਹੋ ਕੇ।
ਜੀ, ਓਕੇ। ਤੇ ਜਿੱਦਣ ਇਹ ਸਾਰੀ ਘਟਨਾ ਹੋਈ ਆ, ਉਸ ਦਿਨ ਜਿਹੜਾ ਹੈਰੀ ਹੈ ਕਿੰਨੇ ਵਜੇ ਰਾਤੀ ਘਰੇ ਆਇਆ ਸੀ?
ਇਹ ਆ ਗਏ ਸੀ ਬਾਰਾਂ ਕੁ ਵਜੇ।
ਹੂੰ ਘਰੇ ਜਦੋਂ ਆਇਆ ਇਹਦੇ ਹਾਲਾਤ ਕੀ ਸੀਗੇ ਕੋਈ? ਫੇ- ਹੂੰ
ਬੜਾ ਖੁਸ਼ ਠੀਕ ਸੀ, ਕੁਛ ਹਾਲਾਤ ਨਹੀਂ। ਕੋਈ ਕੋਈ ਗੱਲ ਹੋਵੇ ਆ ਕੇ ਤੇ ਝੱਟ ਦੱਸ ਦਿੰਦਾ, ਕੋਈ ਗੱਲਬਾਤ ਹੋਵੇ ਤੇ ਫੇਰ ਹੀ ਆ।
ਹੂੰ ਫੇਸ ਦੇ ਉੱਤੇ ਜੀ।
ਮੈਂ ਤਾਂ ਫੋਨ ਤੇ ਫੋਨ ਕਰੀ ਗਈ ਆ, ਕਹਿੰਦਾ ਮੰਮੀ ਮੈਂ ਆ ਗਿਆ, ਨੂੰ ਪੈਸੇ ਕਢਾ ਕੇ ਦੇ ਕੇ ਹੁਣੇ ਆਇਆ, ਆ ਗਿਆ ਗਾ।
ਹੂੰ ਜੀ। ਅਗਲੇ ਦਿਨ ਫਿਰ ਕੀ ਹੋਇਆ ਜਦੋਂ ਪੁਲਿਸ ਤੁਹਾਡੇ ਘਰੇ ਆਉਂਦੀ ਹੈ?
ਪੁਲਿਸ ਉਹਦੇ ਅੰਦਰ ਆਪਣਾ ਮੋਬਾਈਲ ਦੇਖਣ ਦੇ, ਇੱਥੇ ਪੁਲਿਸ ਆ ਗਈ। ਕਹਿੰਦੇ ਨੇ ਕੋਈ ਗੱਲ ਨਹੀਂ, ਸਾਨੂੰ ਟੈਂਪੂ ਵਾਲਾ ਫੜਾ ਦਿਓ, ਅਸੀਂ ਅੱਧੇ ਤੁਹਾਡਾ ਮੁੰਡਾ ਮਾਤਾ ਵਾਪਸ ਕਰ ਜਾਂਗੇ ਆ ਕੇ, ਸਾਨੂੰ ਬਸ ਉਹ ਟੈਂਪੂ ਵਾਲਾ ਦਿਖਾ ਦੇਵੇ ਕਿਹੜਾ ਹੈ।
ਹੂੰ ਹੂੰ
ਇਹ ਗੱਲ ਹੋਈ, ਹੋਰ ਕੋਈ ਗੱਲ ਨਹੀਂ ਹੋਈ।
ਕੌਣ ਸੀਗਾ ਉਹ ਟੈਂਪੂ ਵਾਲਾ?
ਟੈਂਪੂ ਵਾਲਾ ਮੇਰੀ ਭੈਣ ਦਾ ਮੁੰਡਾ ਹੀ ਸੀ, ਘਰ ਦੇ ਕਹਿੰਦੇ।
ਅੱਛਾ, ਉਹੀ ਚਲਾਉਂਦਾ ਆ ਜੀ?
ਹਾਂ, ਉਹ ਹੀ ਚਲਾਉਂਦਾ।
ਅੱਛਾ ਜੀ, ਤੇ ਫਿਰ ਜਦੋਂ ਪੁਲਿਸ ਆਪਣੇ ਨਾਲ ਲੈ ਕੇ ਗਈ ਹੈ, ਤੁਹਾਨੂੰ ਕੁਝ ਦੱਸਿਆ ਕਿ ਕਿਉਂ ਲੈ ਕੇ ਜਾ ਰਹੀ ਹੈ, ਕੀ ਕਾਰਨ ਹੈ?
ਨਹੀਂ, ਕੁਛ ਨਹੀਂ ਦੱਸਿਆ, ਕੁਛ ਵੀ ਨਹੀਂ ਦੱਸਿਆ, ਕੁਛ ਨਹੀਂ ਦੱਸਿਆ।
ਹੂੰ ਕਿਉਂਕਿ ਇਹ ਜਿਹੜਾ ਮ- ਹੂੰ।
ਕੋਈ ਗੱਲ ਨਹੀਂ ਪੁੱਛੀ।
ਇਸ ਸੰਬੰਧੀ ਤੁਸੀਂ ਕਿਸੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਮੈਂ ਨਹੀਂ ਕੀਤੀ।
ਹਾਂ।
ਮੈਂ ਫਿਰ ਉੱਥੇ ਮਗਰੇ ਚਲ ਗਈ ਜਿੱਥੇ ਉਹਨਾਂ ਕੈਂਪ 'ਚ ਖੜਿਆ ਸੀ, ਉਸ ਉੱਥੇ ਮੈਂ ਚਲ ਗਈ ਹਾਂ।
ਅੱਛਾ ਜੀ।
ਉੱਥੇ ਫਿਰ ਮੈਂ ਪੁੱਛਿਆ, ਕਹਿੰਦਾ ਮੰਮੀ ਇਹਨਾਂ ਨੇ ਮੇਰਾ ਮੋਬਾਈਲ ਲੈ ਲਿਆ ਤੇ ਕੋਈ ਗੱਲਬਾਤ ਨਹੀਂ ਉੱਥੇ ਵੀ ਹੋਈ। ਉੱਥੇ ਕਹਿੰਦੇ ਵੀ ਸਾਨੂੰ ਟੈਂਪੂ ਵਾਲਾ ਟੈਂਪੂ ਵਾਲਾ ਗਿਆ ਵੇ ਬਾਰਾਂ ਕੁ ਵਜੇ, ਉਹ ਵੀ ਪੇਸ਼ ਹੋ ਗਿਆ, ਆਪੇ ਹੀ ਚਲੇ ਗਿਆ ਉੱਥੇ।
ਹੂੰ। ਅੱਛਾ, ਕਿਹੜੀ ਜਗ੍ਹਾ ਜੀ?
ਆਹ ਮੈਂ ਆਹ ਕੀ ਜਿਹੜਾ ਆਹ ਸੌ ਨੰਬਰ ਥਾਣਾ ਉੱਥੇ।
ਅੱਛਾ ਜੀ। ਉਸ ਤੋਂ ਬਾਅਦ ਫਿਰ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਸਾਡੀ ਕੋਈ ਗੱਲਬਾਤ ਨਹੀਂ।
ਜਦੋਂ ਤੁਹਾਨੂੰ ਸਾਰੀ ਘਟਨਾ ਪਤਾ ਲੱਗੀ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਹਾਂ ਕਿ ਬਲਾਸਟ ਹੋਇਆ ਉਦੋਂ?
ਉਹ ਤੇ ਉੱਥੇ ਜਾ ਕੇ ਲੱਗੀ ਹੈ ਨਾ ਬਾਹਰ। ਹਾਂ, ਉੱਥੇ ਜਾ ਕੇ ਲੱਗੀ ਆ ਪਹਿਲਾਂ।
ਹਾਂ, ਜਦੋਂ ਇਹ ਸਾਰੀ ਘਟਨਾ ਹੋਈ, ਮਤਲਬ ਹੈਰੀ ਘਰੇ ਸੀਗਾ ਤੁਹਾਡੇ ਕਹਿਣ ਦਾ ਮਤਲਬ?
ਹਾਂ, ਉਦੋਂ ਘਰ ਸੀ ਸਾਡੇ।
ਅੱਛਾ ਜੀ। ਕੀ ਮੰਗ ਕਰਦੇ ਹੋ?
ਇਹਨੂੰ ਇਹਨੂੰ ਸਾਡੇ ਨਜਾਇਜ਼ ਫਸਾਏ ਗਏ ਆ ਮੁੰਡੇ ਸਾਡੇ।
ਹੂੰ।
ਉਹ ਕਿਆ ਘਟਨਾ, ਨਜਾਇਜ਼ ਫਸਾਏ ਗਏ ਆ। ਜਿਹੜਾ ਹੈਗਾ ਉਹਨੂੰ ਫੜੋ ਜਾ ਕੇ। ਜਿਹੜਾ ਜਿਹੜੇ ਨੰਬਰ ਤੋਂ ਫੋਨ ਆਇਆ ਸੀ ਮੇਰੇ ਮੁੰਡੇ ਨੂੰ ਕਿ ਪੈਸੇ, ਉਹ ਨੰਬਰ ਵੀ ਅਸੀਂ ਪੁਲਿਸ ਨੂੰ ਦੇ ਦਿੱਤਾ ਵੇ ਕਿ ਤੁਸੀਂ ਇਹਨੂੰ ਆਪਣੀ ਇਨਕੁਆਇਰੀ ਕਰੋ ਇਸ ਨੰਬਰ ਤੋਂ ਕਿ ਇਹ ਮੁੰਡਿਆਂ ਦਾ ਕੋਈ ਕਸੂਰ ਹੈਗਾ।
ਅੱਛਾ ਜੀ। ਹੂੰ। ਹੂੰ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੀਤ ਹੈ।
ਕਿ ਅ, ਹਰ ਜਿਹੜਾ ਹੈਰੀ ਸੀਗਾ ਤੁਹਾਡਾ ਕੀ ਲੱਗਦਾ?
ਮੇਰਾ ਬ੍ਰਦਰ, ਮੇਰੀ ਮਾਸੀ ਜੀ ਦਾ ਬੇਟਾ ਹੈ।
ਓਕੇ। ਕੀ ਗੱਲ ਹੋਈ ਹੈ, ਜਿਹੜੇ ਇਲਜ਼ਾਮ ਉਹਦੇ ਉੱਤੇ ਲੱਗ ਰਹੇ ਆ, ਕੀ ਸਾਰਾ ਮਾਮਲਾ ਹੈ?
ਇਲਜ਼ਾਮ ਝੂਠੇ। ਉਹਨੂੰ ਮਤਲਬ ਸਤੀਸ਼ ਦਾ ਫੋਨ ਆਇਆ ਸੀ ਕਿ ਕੋਈ ਸਵਾਰੀ ਮੇਰੇ ਨਾਲ ਬੈਠੀ ਦੀ ਤੇ ਉਹਨੂੰ ਪੈਸਿਆਂ ਦੀ ਲੋੜ ਹੈ, ਕਿ ਉਹ ਕੋ ਕਿਰਾਇਆ ਦੇਣ ਜੋਗੇ ਵੀ ਪੈਸੇ ਨਹੀਂ ਹੈਗੇ,
ਸਿੱਧੀ ਸਵਾਰੀ ਦੇ ਫੋਨ ਤੋਂ ਆਇਆ।
ਹਾਂ।
ਤੇ ਮੈਂ ਨਾਲੇ ਉਹ ਤੋਂ ਕਿਰਾਇਆ ਮਤਲਬ ਕਿ ਲੈਣਾ, ਉਹਨੇ ਹਜੇ ਮੇਰਾ ਕਿਰਾਇਆ ਦੇਣਾ, ਪੰਜੀ ਪੰਜਾਹ ਰੁਪਈਏ ਦੇਣਾ ਵਾ।
ਹੂੰ।
ਤੇ ਇਸ ਕਰਕੇ ਵੀ ਤੂੰ ਆਪਣਾ ਏਟੀਐਮ ਜਾਂ ਕੋਈ ਗੂਗਲ ਪੇ ਕਰ ਦੇ, ਆ ਜਾ ਤੇ ਮੈਂ ਪੈਸੇ ਕਰਵਾ ਦੇਣਾ। ਉਹ ਗਾਂਹ ਕਿਸੇ ਨੂੰ ਫੋਨ ਕਰੇਗਾ ਤੇ ਗੂਗਲ ਪੇ ਪੈਸੇ ਕਰਵਾ ਦੇਗਾ ਤੇ ਤੂੰ ਕਢਾ ਕੇ ਇਹਨੂੰ ਦੇਣੇ ਆ ਬਸ।
ਹੂੰ। ਅੱਛਾ ਜੀ। ਹੂੰ।
ਬਸ ਉਹ ਪੈਸੇ ਕਢਵਾ ਕੇ ਦੇ ਕੇ ਵੀਹਾਂ ਪੰਦਰਾਂ ਦਿਨ ਦੇ ਵਿੱਚ ਮਿੰਟਾਂ ਦੇ ਵਿੱਚ ਘਰੇ ਆ ਗਿਆ। ਤੇ ਆ ਕੇ ਕੋਈ ਗੱਲਬਾਤ ਨਹੀਂ, ਬਸ ਆ ਕੇ ਉਹਨੇ ਕਿਹਾ ਕਿ ਪੈਸੇ ਕਢਾ ਕੇ ਦੇ, ਤੇ ਜਾਣ ਤੋਂ ਪਹਿਲੇ ਵੀ ਗੱਲ ਹੋਈ ਕਿ ਮੈਂ ਪੈਸੇ ਕਢਾ ਕੇ ਕਿਸੇ ਨੂੰ ਦੇਣੇ ਆ।
ਜੀ।
ਬਾਕੀ ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਦੋਨਾਂ ਨੇ ਜੇ ਗਿਆਰਾਂ ਵਜੇ ਤੋਂ ਬਾਅਦ ਗਿਆ ਵੇ।
ਘਰੋਂ ਕਿੰਨੇ ਘਰੋਂ ਕਿੰਨੇ ਕੁ ਵਜੇ ਗਿਆ ਸੀਗਾ ਜੀ? ਹਾਂ।
ਹਾਂਜੀ।
ਤੇ ਵਾਪਸ ਕਿੰਨੇ ਵਜੇ ਜਿਹੜਾ ਆ ਆਉਂਦਾ ਆ ਹੈਰੀ?
ਵਾਪਸ ਬਾਰਾਂ ਤੋਂ ਪਹਿਲੇ ਹੀ ਆ ਗਿਆ, ਥੋੜੀ ਦੇਰ ਪਹਿਲੇ ਹੀ ਆ ਗਿਆ। ਬਾਕੀ ਜਿਹੜੀ ਇਹ ਵਾਰਦਾਤ ਹੋਈ ਹੈ ਉਦੋਂ ਉਹ ਕੀ ਨਾਮ ਘਰੇ ਸੀ।
ਮਤਲਬ ਉਦੋਂ ਘਰੇ ਸੀਗਾ ਉਹ ਹੈਰੀ?
ਹਾਂਜੀ, ਉਦੋਂ ਘਰੇ ਸੀ।
ਓਕੇ।
ਹਾਂਜੀ।
ਜਦੋਂ ਇਹ ਘਰੇ ਆਇਆ ਉਹਦਾ ਹਾਲਾਤ ਕੀ ਸੀਗੇ, ਕੀ ਬੇ- ਚਿਹਰੇ ਦੇ?
ਜਿੱਦਾਂ ਪਹਿਲੇ ਸੀ ਉਦਾਂ ਹੀ, ਕੋਈ ਮਤਲਬ ਕਿ ਵੱਖਰਾ ਜਿਹਾ ਨਹੀਂ ਸੀ ਹੈਗਾ।
ਹੂੰ।
ਹਾਂਜੀ।
ਹੂੰ। ਗੱਲਬਾਤ ਨੋਰਮਲ ਕਰਦਾ ਪਿਆ ਸੀਗਾ ਘਰੇ ਆਣ ਕੇ?
ਨੋਰਮਲ ਹੀ, ਹਾਂਜੀ, ਨੋਰਮਲ ਜਿੱਦਾਂ ਪਹਿਲੇ ਕਰਦਾ ਸੀ ਉਦਾਂ ਹੀ ਕਰਦਾ।
ਹੂੰ। ਉਸ ਤੋਂ ਬਾਅਦ ਜਦੋਂ ਦਿਨ ਚੜਿਆ ਫਿਰ ਕੀ ਹੋਇਆ?
ਉਹ ਵੀ ਉਦਾਂ ਹੀ ਜਿੱਦਾਂ ਹੈਗੇ ਸੀ ਪਹਿਲੇ ਹੀ।
ਹੂੰ।
ਸਵੇਰੇ ਜਦੋਂ ਪੁਲਿਸ ਆਈ ਹੈ, ਆ ਕੇ ਉਹਨੇ ਬੂਹਾ ਖੋਲਿਆ ਵੇ ਤੇ ਉਹਨੇ ਪੁੱਛਿਆ ਵੀ ਕੀ ਗੱਲ ਹੋਈ। ਉਹ ਕਹਿੰਦੇ ਵੀ ਤੈਨੂੰ ਪੁੱਛ ਗਿੱਛ ਲਈ ਖੜਨਾ ਵੀ ਕਿ ਆਟੋ ਵਾਲਾ ਮੁੰਡਾ ਫੜਾ ਦੇ। ਉਹ ਕਹਿੰਦਾ ਮੈਂ ਚਲੋ ਦਿਖਾ ਦੇਣਾ ਵਾ ਆਟੋ ਵਾਲਾ ਘਰ ਬਸ।
ਹੂੰ। ਕੀ ਆਟੋ ਵਾਲੇ ਨਾਲ ਕੀ ਗੱਲਬਾਤ ਕਰਨੀ ਸੀਗੀ ਜਾਂ ਕੀ ਏਦਾਂ ਕੁਝ ਦੱਸਿਆ ਨਹੀਂ ਉਹਨਾਂ ਨੇ?
ਆਟੋ ਵਾਲੇ ਦੇ ਸੀ ਕਿ ਉਹਨਾਂ ਨੂੰ ਕੋਈ ਕੈਮਰੇ 'ਚ ਕੋਈ ਵੀਡੀਓ ਵਗੈਰਾ ਮਿਲੀ ਸੀ ਤੇ ਬਸ ਉਹ ਆਟੋ ਵਾਲੇ ਦੇ ਘਰ ਦਿਖਾਣ ਹੀ ਗਿਆ ਸੀ, ਘਰ ਦਿਖਾਣ ਗਿਆ ਸੀ।
ਹੂੰ। ਹੂੰ। ਅੱਛਾ ਜੀ।
ਹਾਂਜੀ।
ਉਸ ਤੋਂ ਬਾਅਦ ਤੁਹਾਡੀ ਕਿਸੇ ਪੁਲਿਸ ਅਧਿਕਾਰੀ ਨਾਲ ਗੱਲ ਹੋਈ ਹੋਵੇ ਜਾਂ ਕਿਸੇ ਹੋਰ ਨਾਲ ਗੱਲ?
ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਹੂੰ।
ਹਾਂਜੀ।
ਤੁਹਾਨੂੰ ਫਿਰ ਕਦੋਂ ਪਤਾ ਚੱਲਿਆ ਕਿ ਜਿਹੜੀ ਇਹ ਏਡੀ ਵੱਡੀ ਘਟਨਾ ਆ ਸ਼ਹਿਰ ਦੇ ਵਿੱਚ ਹੋ ਗਈ ਹੈ?
ਇਹ ਜਦੋਂ ਹੈਰੀ ਨੂੰ ਵੀ ਲੈ ਗਏ ਆ ਤੇ ਇੱਕ ਮੇਰੇ ਦੂਜਾ ਵੱਡੇ ਜੀਜਾ ਜੀ, ਉਹਨਾਂ ਨੂੰ ਵੀ ਲੈ ਗਏ ਆ।
ਹੂੰ।
ਤੇ ਬਾਅਦ ਚੋਂ ਸਤੀਸ਼ ਜਿਹੜਾ ਏ ਉਹ ਬਾਰਾਂ ਵਜੇ ਉਹ ਆਪ ਹੀ ਪੇਸ਼ ਹੋ ਗਿਆ।
ਕਿਹੜੀ ਜਗ੍ਹਾ ਦੇ ਉੱਤੇ ਪੇਸ਼ ਹੋਇਆ?
ਉੱਥੋਂ ਮਤਲਬ ਕੀ ਉਹ ਭਾਰਗੋ ਕੈਂਪ ਚੋਂ ਗਿਆ ਵੇ।
ਹਾਂ।
ਥਾਣੇ ਗਿਆ ਵੇ, ਜਿਹੜੀ ਜਿੱਥੇ ਵਾਲਾ ਨੂੰ ਇਸ ਟਾਈਮ ਰੱਖਿਆ ਗਿਆ, ਉਹ ਆਪ ਹੀ ਜਾ ਕੇ ਪੇਸ਼ ਹੋਇਆ ਜੀ।
ਹਾਂ। ਅੱਛਾ ਜੀ।
ਹਾਂਜੀ, ਇਹ ਵੀ ਘਰ ਸੀ, ਉਹ ਵੀ ਘਰ ਸੀ, ਆਪੇ ਪੇਸ਼ ਹੋਏ ਦੋਨੋਂ।
ਅੱਛਾ ਜੀ। ਜੀ।
ਜਿਹੜਾ ਨੇ ਏਦਾਂ ਦਾ ਕੋਈ ਕੰਮ ਕੀਤਾ, ਆਪਣੇ ਨਾਲ ਆਪ ਪੇਸ਼ ਨਹੀਂ ਹੋਣਾ ਹੈ।
ਹੂੰ। ਜਦੋਂ ਹੈਰੀ ਘਰ ਦੇ ਵਿੱਚ ਵਾਪਸ ਆਇਆ, ਉਦੋਂ ਘਰ ਦੇ ਵਿੱਚ ਕੌਣ-ਕੌਣ ਮੌਜੂਦ ਸੀਗਾ?
ਮੈਂ ਸੀ, ਮੇਰਾ ਮੇਰੀ ਮਾਸੀ ਜੀ ਸੀ ਤੇ ਮੇਰੀ ਛੋਟੀ ਸਿਸਟਰ ਸੀ।
ਹੂੰ। ਜੀ।
ਹਾਂਜੀ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਐਦਾਂ ਦਾ ਹੈ ਨਹੀਂ, ਸਾਡੇ ਹੱਥਾਂ 'ਚ ਹੀ ਪਲਿਆ ਇਹ ਬੱਚਾ।
ਹਾਂ।
ਠੀਕ ਹੈ, ਉਹ ਦੂਰ ਤੱਕ, ਹਾਲੇ ਲੁਧਿਆਣੇ ਤੱਕ ਉਹ ਕਦੇ ਗਿਆ ਨਹੀਂ ਸੀ ਹੈਗਾ ਕੱਲਾ।
ਹੂੰ।
ਕਿਤੇ ਵੀ ਦੂਰ ਤੱਕ ਨਹੀਂ ਉਹ ਗਿਆ, ਉਹ ਆਪਣੀ ਮਾਂ ਦੇ ਨਾਲ ਹੀ ਜਾਂਦਾ ਸੀ, ਹੋਰ ਕਿਸੇ ਨਾਲ ਨਹੀਂ ਸੀ ਜਾਂਦਾ।
ਹੂੰ।
ਕੱਲਾ ਤੇ ਘਰੋਂ ਜਾਂਦਾ ਨਹੀਂ ਸੀ ਹੈਗਾ।
ਨੇਚਰ ਕਿੱਦਾਂ ਦਾ ਸੀਗਾ ਉਹਦਾ?
ਠੀਕ ਸੀ।
ਹੂੰ।
ਹਾਂ, ਹੱਸਦਾ ਖੇਡਦਾ ਸੀ, ਚਾਚੀ ਚਾਚੀ ਮਾਮੀ ਮਾਮੀ ਕਰਦਾ ਰਹਿੰਦਾ ਸੀ। ਕਦੇ ਚਾਚੀ ਕਹਿ ਲੈਂਦਾ ਸੀ, ਕਦੇ ਮਾਮੀ ਕਹਿ ਲੈਂਦਾ, ਉਹਨੂੰ ਇੰਨਾ ਵੀ ਨਹੀਂ ਸੀ ਪਤਾ ਲੱਗਦਾ।
ਹੂੰ।
ਭੋਲਾ ਜਿਹਾ ਹੈਗਾ, ਏਦਾਂ ਦੀ
ਆਹੋ।
ਕਿ ਲੱਗਦਾ ਸੀਗਾ ਜਿਹੜਾ ਇਦਾਂ ਦੀ ਜਿਹੜੀ ਇਹ ਘਟਨਾ ਹੋ ਗਈ ਹੈ, ਇਹਦੇ ਵਿੱਚ ਕੋਈ ਹੱਥ ਹੋ ਸਕਦਾ ਉਹਦਾ?
ਕੋਈ ਗੱਲ
ਨਹੀਂ ਨਹੀਂ, ਸਾਡਾ ਬੱਚਾ ਜਿਹੜਾ ਲੁਧਿਆਣੇ ਤੱਕ ਕੱਲਾ ਨਹੀਂ ਜਾ ਸਕਦਾ, ਉਹ
ਨਹੀਂ। ਨਹੀਂ, ਏਦਾਂ ਦਾ ਹੈ ਹੀ ਨਹੀਂ, ਇੰਨੇ ਜੋਗਾ ਹੈਗਾ ਹੀ ਨਹੀਂ।
ਹਾਂ।
ਏਦਾਂ ਦੇ ਹੱਥ ਵਿੱਚ ਵੀ ਕੋਈ ਤੁਹਾਨੂੰ ਲੱਗਦਾ ਹੈ, ਤੁਹਾਨੂੰ ਮਹਿਸੂਸ ਹੋਏਗਾ ਵੀ ਉਹ ਕਰ ਸਕਦਾ?
ਜਦੋਂ ਪੁਲਿਸ ਲੈਣ ਆਈ ਆ, ਉਦੋਂ ਕੀ ਹਾਲਾਤ ਸੀਗੇ ਇੱਥੇ ਮਹੱਲੇ ਦੇ ਵਿੱਚ?
ਉਦੋਂ ਹਾਲਾਤ ਕੁਛ ਵੀ ਨਹੀਂ ਸੀ। ਉਹ ਅਸੀਂ ਇੱਥੇ ਹਾਂ, ਇਹ ਕੰਮਾਂ ਤੇ ਗਏ ਸੀ ਸਾਰੇ,
ਅਸੀਂ ਕੰਮ ਤੇ ਗਏ ਸੀ, ਸਾਰੇ ਕੰਮਾਂ ਤੇ ਗਏ ਸੀ।
ਹਾਂ।
ਕੋਈ ਵੀ ਨਹੀਂ ਸੀ ਘਰ, ਸਿਰਫ ਮੈਂ ਘਰ ਹਾਂ।
ਜੀ।
ਮੈਂ ਬਾਹਰ ਨਿਕਲੀ, ਮੈਨੂੰ ਤੇ ਪਤਾ ਨਹੀਂ ਲੱਗਾ। ਮੈਂ ਕਿਹਾ ਓਦਾਂ ਹੀ ਮਾੜਾ ਮੋਟਾ ਕੋਈ ਕੰਮ ਹੋਇਆ ਹੋਣਾ ਜਾਂ ਕੋਈ ਗੱਲ ਹੋਈ ਹੋਣੀ ਤਾਂ ਖੜਨ ਲੱਗੇ ਆ।
ਹੂੰ। ਹੂੰ।
ਤੇ ਕਹਿੰਦੇ ਕੋਈ ਪੁੱਛਣਾ ਹੈ, ਕੁਝ ਪੁੱਛਣਾ। ਮੈਂ ਕਿਹਾ ਪਤਾ ਨਹੀਂ ਕਿਸੇ ਕੰਮ ਵੱਲ ਪੁੱਛਣਾ ਹੋਣਾ ਕੋਈ, ਓਦਾਂ ਵੀ ਮਾੜੀ ਮੋਟੀ ਕੋਈ ਓਦਾਂ ਵੀ ਹੋ ਜਾਂਦੀ ਅੱਜ ਕੱਲ ਗੱਲਾਂ, ਲੜਾਈ ਝਗੜਾ ਮੁੰਡਿਆਂ ਮੰਡਿਆਂ ਵਿੱਚ, ਤੇ ਉਹ ਪੁੱਛਣਾ ਹੋਣਾ।
ਜੀ। ਹੂੰ। ਹਾਂਜੀ ਹਾਂਜੀ।
ਸਾਨੂੰ ਇਸ ਗੱਲ ਦੇ ਤੇ ਪਤਾ ਹੀ ਨਹੀਂ ਹੈਗਾ।
ਹੂੰ।
ਜੇ ਪਤਾ ਹੁੰਦਾ ਤੇ ਨਾਲੇ ਇਹ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਉਹ ਕੋਠੀਆਂ ਵਿੱਚ ਰਹਿੰਦੇ ਆ।
ਹੂੰ।
ਤੁਹਾਨੂੰ ਤੁਸੀਂ ਆਪ ਸਮਝਦਾਰ ਹੋ, ਤੇ ਜੇ ਕੋਈ ਇਹੋ ਜਿਹਾ ਕੰਮ ਕਰਦਾ ਹੁੰਦਾ ਤੇ ਕੋਠੀ ਮਹਿਲ ਨਾ ਪਾਇਆ ਹੁੰਦਾ। ਤੁਸੀਂ ਆਪ ਸਮਝਦਾਰ ਹੋ, ਇਹ ਗੱਲ ਨੂੰ ਸਮਝੋ।
ਪਹਿਲੇ ਕੋਈ ਪਹਿਲੇ ਕੋਈ ਹੈਰੀ ਦੇ ਉੱਤੇ ਕੋਈ ਪਰਚਾ ਵਗੈਰਾ ਜਾਂ ਕੋਈ ਕੁਛ ਏਦਾਂ ਦੀ ਘਟਨਾ ਜੀ?
ਨਹੀਂ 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 ਨਹੀਂ,
ਠੀਕ।
ਉਹ ਕਿਹੜਾ ਗੁ- ਗੁੰਡਾ ਸੀ ਜਿਹੜਾ ਪਰਚੇ ਪੈਣੇ ਸੀ?
ਹੂੰ।
ਬੱਚਿਆਂ ਵਰਗਾ ਬੱਚਾ ਸੀ, ਹੱਸਦਾ ਖੇਡਦਾ ਸੀ, ਰੋਟੀ ਖਾਂਦਾ ਸੀ। ਉਹਨੂੰ ਤਾਂ ਮਾੜਾ ਕੁਛ ਕਹਿੰਦਾ ਵੀ ਨਹੀਂ ਕੋਈ, ਉਹ ਲਾਡਲਾ ਰੱਖਿਆ ਸੀ।
ਠੀਕ। ਠੀਕ।